ਇਹ ਜਿਹੜੇ ਸੂਰਮੇ ਸੀ, ਦੱਸੋ ਕਿਹੜੀ ਮਾਂ ਦਾ ਪੁੱਤ ਜਾਇਆ ਅੱਗੇ ਆ ਗਿਆ ਸੀ? ਉਸ ਬੰਦੇ ਨੇ ਜਾ ਕੇ ਹੱਥ ਪਾ ਲਿਆ। ਕਿਹਦਾ ਜਾਣਾ ਸੀ? ਉਸ ਮਾਂ ਦਾ ਪੁੱਤ। ਮੈਂ ਸਜਦਾ ਕਰਦਾ ਉਸ ਮਾਂ ਨੂੰ ਜਿਹਨੇ ਗੁਰਜੀਤ ਸਿੰਘ ਔਜਲਾ ਨੂੰ ਜਨਮ ਦਿੱਤਾ। ਤੁਸੀਂ ਸ਼੍ਰੀ ਕੰਵਰ ਵਿਜੇ ਪ੍ਰਤਾਪ ਜੀ ਦਾ ਨਾਂ ਲਿਆ, ਮੈਨੂੰ ਦੋ ਲਾਈਨਾਂ ਯਾਦ ਆ ਗਈਆਂ, ਜੇ ਅੱਗੇ ਹੋਏ ਤਾਂ ਕਹਿ ਦਿਆਂ ਜੀ। कुछ तो लोग यूं ही मशहूर हो जाते हैं, कुछ तो लोग यूं ही मशहूर हो जाते हैं, दुश्मन का कुछ बिगाड़ सके ना सके, दुश्मन का कुछ बिगाड़ सके ना सके, अपनों की टांगें काट जाते हैं। ਬੀਜੇਪੀ ਕੋਲ ਕਿੱਡੀ ਨਮੋਸ਼ੀ ਦੀ ਗੱਲ ਹੈ, ਅੰਮ੍ਰਿਤਸਰ ਦੀ ਬੀਜੇਪੀ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਟੋਟਲ ਦੀ ਟੋਟਲ ਨੂੰ। ਇਹਨਾਂ ਕੋਲ, ਬੀਜੇਪੀ ਕੋਲ ਇਲੈਕਸ਼ਨ ਲੜਨ ਲਈ ਕੈਂਡੀਡੇਟ ਕੋਈ ਨਹੀਂ ਹੈ। ਮੈਂ ਅਨਿਲ ਜੋਸ਼ੀ ਸਾਹਿਬ ਨੂੰ ਸਲੂਟ ਕਰਦਾ ਹਾਂ, ਉਹ ਇੱਕ ਵਧੀਆ ਲੀਡਰ ਨੇ, ਕੰਮ ਕਰਨ ਵਾਲੇ ਲੀਡਰ ਨੇ, ਜਾਂਬਾਜ਼ ਲੀਡਰ ਨੇ। ਉਹਨਾਂ ਨੂੰ ਤੇ ਇੱਕ ਬਲੀ ਦਾ ਬੱਕਰਾ ਬਣਾਤਾ ਗਿਆ ਜੋਸ਼ੀ ਸਾਹਿਬ ਨੂੰ। ਵੈਸ਼ਨੋ ਦੇਵੀ ਯਾਤਰਾ ਲਈ ਸੜਕ ਬਣੀ ਹੈ।
ਦਿੱਲੀ ਕਟਰਾ।
ਦਿੱਲੀ ਕਟਰਾ।
ਦਿੱਲੀ ਕਟਰਾ।
ਉਹਦੇ ਚ ਅੰਮ੍ਰਿਤਸਰ ਕਿਉਂ ਨਹੀਂ ਪਾ ਲਿਆ ਇਹਨਾਂ ਨੇ? ਉਹ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਪਵਾਇਆ, ਰੌਲਾ ਪਾ ਕੇ, ਲੜ ਕੇ। ਇਹ ਜਿੱਤ ਹੋ ਚੁੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਉਸ ਤੋਂ ਬਾਅਦ ਹੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੋਂ ਇਹ ਵਿਭਾਗ ਲਿਆ ਸੀ ਵਾਪਸ। वो कत्ल भी कर दें, वो कत्ल भी कर दें, चर्चे नहीं होते। हम आह भी भरते हैं तो हो जाते हैं बदनाम। ਉਹ ਤੇ 100-100 ਕਿੱਲੇ ਜ਼ਮੀਨ ਖਾ ਗਏ, ਉਹ ਪਤਾ ਨਹੀਂ ਲੱਗਣ ਦਿੱਤਾ, ਡੀਸੀ ਉਡਾ ਤੇ ਏਡੀਸੀ। ਇੰਡੀਆ ਦੇ ਅੰਦਰ ਕਾਂਗਰਸ ਪਾਰਟੀ ਸਰਕਾਰ ਸੈਂਟਰ 'ਚ ਬਣੇਗੀ ਤੇ ਮੈਂ ਦਾਅਵੇ ਨਾਲ ਕਹਿੰਦਾ ਨਸ਼ਾ ਬੰਦ ਹੋਏਗਾ। ਨਹੀਂ ਬੰਦ ਹੋਏਗਾ, ਮੈਂ ਤੁਹਾਡੇ ਨਾਲ ਪਹਿਲੇ ਦਿਨ ਭੁੱਖ ਹੜਤਾਲ ਤੇ ਬਹਿਣ ਨੂੰ ਤਿਆਰ ਹਾਂ। ਜਿੱਤਣਗੇ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਜਿੱਤਣਗੇ। ਜਿਸ ਚੀਜ਼ ਦੀ ਤੁਸੀਂ ਸ਼ਰਤ ਲਗਾਣੀ, ਮੇਰੇ ਨਾਲ ਅੱਜ ਲਗਾ ਸਕਦੇ।
ਸੋ ਦੋਸਤੋ, ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਰਾਜਨੀਤੀ ਰੰਗ ਜਿਹੜਾ ਉਹ ਚੜ੍ਹਦਾ ਹੀ ਜਾ ਰਿਹਾ। ਕੁਝ ਅਫਸਰ ਜਿਹੜੇ ਹੈਗੇ ਆ, ਵੱਡੇ ਵੱਡੇ ਅਫਸਰ ਜਿਹੜੇ ਹੈਗੇ, ਪਹਿਲਾਂ ਹੀ ਰਿਟਾਇਰਮੈਂਟ ਲੈ ਕੇ ਸੋ ਰਾਜਨੀਤੀ ਦੇ ਵਿੱਚ ਆ ਰਹੇ ਔਰ ਕੁਝ ਇਹੋ ਜਿਹੇ ਅਫਸਰ ਹੈਗੇ ਜਿਹੜੇ ਕਿ ਰਿਟਾਇਰਮੈਂਟ ਤੋਂ ਬਾਅਦ ਰਾਜਨੀਤੀ ਜੁਆਇਨ ਕਰਦੇ। ਸੋ ਸਾਡੇ ਨਾਲ ਇਸ ਤਰ੍ਹਾਂ ਹੀ ਇੱਕ ਇੰਸਪੈਕਟਰ ਹੈਗੇ ਜਿਨ੍ਹਾਂ ਨੇ ਸਮਾਜ ਸੇਵਾ ਦੇ ਵਿੱਚ ਇੱਕ ਨਾਮ ਕਮਾਇਆ ਔਰ ਆਪਣੇ ਰਿਟਾਇਰਮੈਂਟ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਂਦੇ। ਸੋ ਸੰਜੀਵ ਕੁਮਾਰ ਜਿਹੜੇ ਕਿ ਸਾਬਕਾ ਇੰਸਪੈਕਟਰ, ਉਹਨਾਂ ਨਾਲ ਗੱਲ ਕਰਦੇ। ਇੰਸਪੈਕਟਰ ਸਾਹਿਬ, ਜੇਕਰ ਗੱਲ ਕਰੀਏ, ਸੋ ਰਾਜਨੀਤੀ ਇੱਕ ਇਹੋ ਜਿਹੀ ਚੀਜ਼ ਹੈਗੀ ਆ ਕਿ ਕਈਆਂ ਨੂੰ ਪਹਿਲਾਂ ਰਿਟਾਇਰ ਕਰਾ ਦਿੰਦੇ ਆ, ਕਈ ਰਿਟਾਇਰ ਹੋਣ ਤੋਂ ਬਾਅਦ ਆ ਜਾਂਦੇ ਆ। ਸੋ ਆਖਿਰਕਾਰ ਤੁਸੀਂ ਵੀ ਸਮਾਜ ਦੇ ਵਿੱਚ ਕਈ ਪਹਿਲੂ ਦੇ ਵਿੱਚ ਗਏ, ਲੇਕਿਨ ਰਿਟਾਇਰ ਹੋਣ ਤੋਂ ਬਾਅਦ ਰਾਜਨੀਤੀ ਕਿਉਂ, ਕਾਂਗਰਸੀ ਕਿਉਂ?
ਜਦੋਂ ਮੈਂ ਜੌਬ ਕਰਦਾ ਸੀ, ਉਸ ਵਕਤ ਮੇਰੀ ਪਾਰਟੀ ਜਿਹੜੀ ਸੀ, ਉਹ ਇੱਕ ਖਾਕੀ ਪਾਰਟੀ ਸੀਗੀ, ਖਾਕੀ ਯੂਨੀਫਾਰਮ ਪਾਰਟੀ ਸੀ ਮੇਰੀ, ਕਿਉਂ ਮੈਂ ਪੁਲਿਸ ਡਿਪਾਰਟਮੈਂਟ ਸਾਂ ਤੇ ਖਾਕੀ ਮੇਰੀ ਯੂਨੀਫਾਰਮ ਆ, ਉਹੀ ਮੇਰੀ ਪਾਰਟੀ ਸੀ। ਆਫਟਰ ਰਿਟਾਇਰਮੈਂਟ ਕਾਂਗਰਸ 'ਚ ਆਉਣ ਦਾ ਮੇਨ ਮੋਟਿਵ, ਇੱਕ ਤਾਂ ਮੈਂ ਜੱਦੀ ਹੀ ਕਾਂਗਰਸੀ ਹਾਂ, ਮੇਰਾ ਸਾਰਾ ਪਰਿਵਾਰ ਕਾਂਗਰਸੀ ਹੈ। ਮੈਂ ਉਸ ਪਰਿਵਾਰ ਨੂੰ ਬਿਲੋਂਗ ਕਰਦਾ ਹਾਂ ਜਿਸ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ ਦੇ ਸ਼ੀਲਾ ਦੀਕਸ਼ਿਤ ਸੀਐਮ ਦਿੱਲੀ ਜੀ ਨਾਲ ਬਹੁਤ ਅੱਛੇ ਸੰਬੰਧ ਰਹੇ। ਸ਼੍ਰੀ ਰਘੁਨੰਦਨ ਲਾਲ ਭਾਟੀਆ ਜੀ ਨਾਲ ਉਹ 8 ਸਾਲ ਪੀਏ ਰਹੇ। ਸ਼੍ਰੀ ਗੁਲਾਮ ਨਬੀ ਆਜ਼ਾਦ ਜੀ ਨਾਲ ਉਹਨਾਂ ਨੇ ਕੰਮ ਕੀਤਾ। ਮੇਰੇ ਮਾਮਾ ਜੀ ਸਕੇ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਕਾਂਗਰਸ ਪਿੱਛੇ, ਤੇ ਸਾਡੇ ਰਗ ਰਗ ਦੇ ਵਿੱਚ ਖੂਨ ਜਿਹੜਾ ਕਾਂਗਰਸ ਦਾ ਹੈ। ਤੇ ਫਿਰ ਮੈਂ ਸਾਰੇ ਬੰਨੇ ਝਾਤੀ ਮਾਰੀ। ਝਾਤੀ ਮਾਰਨ ਤੋਂ ਬਾਅਦ ਮੈਨੂੰ ਮਹਿਸੂਸ ਇਹੀ ਹੋਇਆ ਕਿ ਉਹ ਡਿਪਾਰਟਮੈਂਟ ਤੇ ਮੇਰੀ ਕੋਈ ਪਾਰਟੀ ਨਹੀਂ ਸੀ ਸਿਵਾਏ ਖਾਕੀ ਤੋਂ। ਫਿਰ ਮੈਨੂੰ ਕਾਂਗਰਸ ਹੀ ਬੈਟਰ ਲੱਗੀ, ਮੈਂ ਕਾਂਗਰਸ ਜੁਆਇਨ ਕੀਤੀ।
ਸੋ ਰਾਸ਼ਟਰਪਤੀ ਅਵਾਰਡ ਵੀ ਤੁਹਾਨੂੰ ਮਿਲ ਚੁੱਕਿਆ ਵਾ। ਸੋ ਰਿਟਾਇਰਮੈਂਟ ਤੋਂ ਬਾਅਦ ਤੁਹਾਡੀ ਲੋਕ ਸਭਾ ਦੀ ਪਹਿਲੀ ਇਲੈਕਸ਼ਨ ਆਪਾਂ ਕਹਿ ਸਕਦੇ ਹਾਂ ਕਿ ਪਹਿਲੀ ਆ। ਸੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਇਹ ਮੌਜੂਦਾ ਜਿਹੜੇ ਐਮਪੀ ਵੀ ਹੈ, ਦੋ ਵਾਰ ਜਿੱਤ ਚੁੱਕੇ ਨੇ, ਸੋ ਤੀਸਰੀ ਵਾਰ ਮੈਦਾਨ ਦੇ ਵਿੱਚ, ਕਿ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਤੀਸਰੀ ਵਾਰ ਮੈਦਾਨ 'ਚ ਨਾ ਕਹੋ, ਤੀਸਰੀ ਵਾਰ ਜਿੱਤੇ ਕਹੋ ਉਹਨਾਂ ਨੂੰ। ਉਹ ਮੈਦਾਨ 'ਚ ਨਹੀਂ, ਉਹ ਜਿੱਤੇ ਹੋਏ ਨੇ। ਔਜਲਾ ਜੀ ਇੱਕ ਉਹ ਲੀਡਰ ਹਨ ਜਿਹੜੇ ਉਹ ਸਾਰੇ ਲੀਡਰਾਂ ਵਿੱਚੋਂ ਇੱਕ ਵੱਖ ਕਿਸਮ ਦੇ ਲੀਡਰ ਨੇ, ਜਿਨ੍ਹਾਂ ਉੱਪਰ ਕੋਈ ਵੀ ਦਾਗ ਨਹੀਂ ਹੈ, ਜਿਨ੍ਹਾਂ ਨੇ ਆਪਣੀ ਐਮਪੀਸ਼ਿਪ ਬੜੀ ਬਖੂਬੀ ਨਿਭਾਈ, ਉਹ ਕੰਮ ਅੰਮ੍ਰਿਤਸਰ ਲਈ ਕੀਤੇ ਜਿਹੜੇ ਕੋਈ ਨਹੀਂ ਕਰ ਸਕਦਾ। ਉਹਨਾਂ ਨੇ ਅਸੈਂਬਲੀ ਵਿੱਚ ਆ ਕੇ ਵੀ, ਸੈਸ਼ਨ ਵਿੱਚ ਆ ਕੇ ਬੋਲਿਆ, ਆਪਣੇ ਅੰਮ੍ਰਿਤਸਰ ਦੇ ਮੁੱਦੇ ਉਠਾਏ, ਬਲਕਿ ਪੰਜਾਬ ਦੇ ਮੁੱਦੇ ਉਠਾਏ, ਬਲਕਿ ਹਿੰਦੁਸਤਾਨ ਦੇ ਮੁੱਦੇ ਉਠਾਏ। ਉਹ ਨਿਡਰ ਨੇਤਾ ਇਹ ਕਾਂਗਰਸ ਤੋਂ ਇਲਾਵਾ ਕਿਸੇ ਬੰਨੇ ਨਹੀਂ।
ਸੋ ਹੈਟ੍ਰਿਕ ਕਰ ਸਕਦੇ ਨੇ? ਕਿਉਂਕਿ ਇਤਿਹਾਸ ਵੀ ਜੇਕਰ ਪਿੱਛੇ ਜਾਈਏ ਤਾਂ ਲਗਾਤਾਰ ਹੈਟ੍ਰਿਕ ਦੇ ਵੱਲ, ਜੇਕਰ ਸਿੱਖ ਚਿਹਰੇ ਦੀ ਗੱਲ ਕਰੀਏ, ਸੋ ਇਸ ਤਰ੍ਹਾਂ ਦੀ ਹੈਟ੍ਰਿਕ ਦਾ ਇੱਕ ਇਤਿਹਾਸ ਰਚ ਸਕਦੇ ਨੇ?
ਰਚ ਸਕਦੇ ਨਹੀਂ, ਰਚਿਆ ਗਿਆ ਹੈ। ਇਹ ਜਿੱਤ ਹੋ ਚੁੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਇਹ ਤਾਂ ਦੁਨੀਆ ਦੀਆਂ ਕੋਈ ਤਾਕਤ ਖੜੀ ਕਰ ਲੈਣ, ਇੱਥੋਂ ਜਿੱਤ ਕੇ ਨਹੀਂ ਜਾ ਸਕਦੀ। ਜਿੱਤਣਗੇ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਜਿੱਤਣਗੇ। ਜਿਸ ਚੀਜ਼ ਦੀ ਤੁਸੀਂ ਸ਼ਰਤ ਲਗਾਣੀ, ਮੇਰੇ ਨਾਲ ਅੱਜ ਲਗਾ ਸਕਦੇ ਹੋ।
ਪਰ ਵਿਪਕਸ਼ੀ ਦੀ ਗੱਲ ਕਰੀਏ, ਸੋ ਵੱਡੇ ਚਿਹਰੇ ਹੈਗੇ ਆ ਬੀਜੇਪੀ ਤੋਂ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਸਾਬਕਾ ਅੰਬੈਸਡਰ ਹੈਗੇ ਆ ਅਮਰੀਕਾ ਦੇ ਵਿੱਚ, ਇੰਡੀਆ ਤੋਂ ਰਹੇ ਆ, ਸੋ ਉਹ ਵੀ ਇੱਕ ਵੱਡਾ ਚਿਹਰਾ ਆਏ ਆ। ਸੋ ਅਨਿਲ ਜੋਸ਼ੀ ਹੈ, ਉਹ ਵੀ ਇਲੈਕਸ਼ਨ ਦੇ ਵਿੱਚ ਕਾਫੀ ਮਾਹਿਰ ਹੈਗੇ। ਉਸ ਦੇ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੈਗੇ ਆ, ਮੌਜੂਦਾ ਮੰਤਰੀ ਨੇ, ਉਹ ਵੀ ਮੈਦਾਨ ਦੇ ਵਿੱਚ ਹੈਗੇ। ਲੇਕਿਨ ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ, ਸੋ ਕੱਲ ਇੱਕ ਵੱਡੀ ਤਸਵੀਰ ਵੀ ਦੇਖਣ ਨੂੰ ਮਿਲੀ ਕਿ ਸਾਰੀ ਲੀਡਰਸ਼ਿਪ ਜਿਹੜੀ ਮੰਚ ਦੇ ਵਿੱਚ ਇਕੱਠੀ ਹੋਈ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਚੌਤਰਫੇ ਮੁਕਾਬਲੇ ਨੂੰ?
ਚੌਤਰਫੇ ਮੁਕਾਬਲੇ ਵਿੱਚ ਚੱਲੀਏ, ਸਰਦਾਰ ਤਰਨਜੀਤ ਸਿੰਘ ਸੰਧੂ ਸਾਹਿਬ ਇਹ ਫੋਰਨ ਚ ਰਹੇ ਨੇ। ਜੇਕਰ ਤੁਹਾਨੂੰ ਅੱਜ ਮਦਰਾਸ ਬਾਰੇ ਪੁੱਛ ਲਈਏ, ਤੁਸੀਂ ਮਦਰਾਸ ਬਾਰੇ ਪ੍ਰੋਪਰ ਮੈਨੂੰ ਨਹੀਂ ਦੱਸ ਪਾਓਗੇ, ਤੇ ਸਰਦਾਰ ਤਰਨਜੀਤ ਸੰਧੂ ਸਾਹਿਬ ਨੂੰ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਦਾ, ਪੰਜਾਬ ਦੀਆਂ ਮੁਸ਼ਕਲਾਂ ਕੀ ਪਤਾ, ਉਹਨਾਂ ਨੂੰ ਕੋਈ ਪਤਾ ਨਹੀਂ ਹੈ। ਉਹ ਬੀਜੇਪੀ ਕੋਲ, ਕਿੱਡੀ ਨਮੋਸ਼ੀ ਦੀ ਗੱਲ ਹੈ, ਅੰਮ੍ਰਿਤਸਰ ਦੀ ਬੀਜੇਪੀ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਟੋਟਲ ਦੀ ਟੋਟਲ ਨੂੰ, ਕਿ ਇਹਨਾਂ ਕੋਲ, ਬੀਜੇਪੀ ਕੋਲ ਇਲੈਕਸ਼ਨ ਲੜਨ ਲਈ ਕੈਂਡੀਡੇਟ ਕੋਈ ਨਹੀਂ ਹੈ। ਕਦੀ ਜੇਤਲੀ ਸਾਹਿਬ ਲੈ ਆਂਦੇ, ਕਦੀ ਪੁਰੀ ਸਾਹਿਬ ਲੈ ਆਂਦੇ।
ਇਹ ਵੀ ਤਾਂ ਕਹਿੰਦੇ ਲੋਕਲ ਆ, ਅਸੀਂ ਲੋਕਲ ਆ, ਪਿਛੋਕੜ ਇੱਥੋਂ ਆ।
ਉਹ ਭਾਈ ਸਾਹਿਬ, ਤੁਸੀਂ ਗੁਰਦੁਆਰੇ ਮੰਦਿਰ ਮੂੰਹ ਕਰਕੇ ਕਹੋ ਹਾਂ ਕਿ ਸਰਦਾਰ ਤਰਨਜੀਤ ਸਿੰਘ ਨੂੰ ਅੱਜ ਤੋਂ 2-4 ਮਹੀਨੇ ਪਹਿਲਾਂ ਕਿਤੇ ਵੇਖਿਆ ਤੁਸੀਂ ਅੰਮ੍ਰਿਤਸਰ 'ਚ? ਹਰਦੀਪ ਸਿੰਘ ਪੁਰੀ ਸਾਹਿਬ ਨੂੰ ਕਿਤੇ ਲਗਾਤਾਰ ਮਹੀਨੇ 2 ਮਹੀਨੇ ਅੰਮ੍ਰਿਤਸਰ ਛੁੱਟੀਆਂ ਗੁਜ਼ਾਰਨ ਆਏ ਵੇਖਿਆ ਹੋਵੇ ਕਿਤੇ? ਜੇਤਲੀ ਸਾਹਿਬ ਨੂੰ ਕਿਤੇ 10 ਦਿਨ ਅੰਮ੍ਰਿਤਸਰ ਰਹਿੰਦੇ ਵੇਖਿਆ ਸੀ ਕਿਤੇ ਤੁਸੀਂ?
ਠੀਕ ਹੈ, ਜੇ ਦਾ ਬੀ ਇੱਥੇ ਹੋਏਗਾ, ਇੱਥੋਂ ਦਾ ਪਿਛੋਕੜ ਹੋਏਗਾ, ਲਿੰਕ ਇੱਥੋਂ ਦਾ ਹੋਏਗਾ, ਇੱਥੋਂ ਦੇ ਰਹਿੰਦੇ ਹੋਣਗੇ। ਜਦੋਂ ਛੱਡ ਕੇ ਚਲੇ ਜਾਂਦੇ ਨਾ, ਫਿਰ ਉਹ ਜਿੱਥੇ ਬੰਦਾ ਰਹਿੰਦਾ ਉੱਥੇ ਹੀ ਹੈ। ਜਿਹੜਾ ਵੀ ਝਾੜੂ ਮਾਰਦਾ ਨਾ, ਆਪਣੇ ਲਾਗੇ ਲਾਗੇ ਮਾਰਦਾ, ਦੂਰ ਨਹੀਂ ਮਾਰਦਾ। ਜੇਕਰ ਕਰੀਏ ਜੇਤਲੀ ਸਾਹਿਬ ਦੀ ਗੱਲ, ਚਲੋ ਜੇਤਲੀ ਸਾਹਿਬ ਤੋਂ ਹਾਰ ਕੇ ਚਲੇ ਗਏ, ਉਹ ਸੈਂਟਰ ਦੇ ਵਿੱਚ ਮੋਦੀ ਸਾਹਿਬ ਦਾ ਰਾਈਟ ਹੈਂਡ ਸੀਗੇ, ਉਹਨਾਂ ਪੰਜਾਬ ਦਾ ਕੀ ਭਲਾ ਕੀਤਾ, ਦੱਸੋ ਮੈਨੂੰ ਪਹਿਲਾਂ। ਫੇਰ ਆ ਗਏ ਹਰਦੀਪ ਸਿੰਘ ਪੁਰੀ ਸਾਹਿਬ, ਅੱਜ ਵੀ ਸੈਂਟਰ 'ਚ ਮਿਨਿਸਟਰ ਨੇ। ਤੁਸੀਂ ਵੇਖੋ, ਇੱਕ ਜਾਂ ਦੋ ਰਾਤ ਤੋਂ ਬਾਅਦ ਅੰਮ੍ਰਿਤਸਰ ਆ ਕੇ ਨਹੀਂ ਠਹਿਰੇ। ਉਹਨਾਂ ਨੇ ਕੀ ਪੰਜਾਬ ਦਾ ਭਲਾ, ਕੀ ਅੰਮ੍ਰਿਤਸਰ ਦਾ ਭਲਾ ਕੀਤਾ ਹੈ, ਜਦ ਕਿ ਉਹ ਸਭ ਕੁਝ ਕਰ ਸਕਦੇ ਸੀ।
ਪਰ ਅਕਾਲੀ ਦਲ ਤੋਂ ਅਨਿਲ ਜੋਸ਼ੀ ਵੀ ਹੈ, ਉਹਨਾਂ ਨੂੰ ਵਿਕਾਸ ਪੁਰਸ਼ ਵੀ ਕਿਹਾ ਜਾਂਦਾ ਹੈ।
ਇਹਦੇ ਵਿੱਚ ਕੋਈ ਰਹਿਮਾ ਨਹੀਂ ਹੈ। ਮੈਂ ਅਨਿਲ ਜੋਸ਼ੀ ਸਾਹਿਬ ਨੂੰ ਸਲੂਟ ਕਰਦਾ ਹਾਂ। ਉਹ ਇੱਕ ਵਧੀਆ ਲੀਡਰ ਨੇ, ਕੰਮ ਕਰਨ ਵਾਲੇ ਲੀਡਰ ਨੇ, ਜਾਂਬਾਜ਼ ਲੀਡਰ ਨੇ, ਪਰ ਲੇਕਿਨ ਉਹ ਪਾਰਟੀ ਥੋੜੀ ਗਲਤ ਚੁਣ ਬੈਠੇ ਨੇ। ਇਸ ਕਰਕੇ ਕਿਉਂਕਿ ਅੱਜ ਹੀ ਉਹਨਾਂ ਦਾ ਸਾਥੀ ਤਲਬੀਰ ਗਿੱਲ ਬੀਜੇਪੀ ਛੱਡ ਕੇ, ਸੌਰੀ, ਆਪਣੇ ਅਕਾਲੀ ਦਲ ਛੱਡ ਕੇ ਆਮ ਆਦਮੀ ਚਲੇ ਗਏ ਨੇ।
ਸੁਖਬੀਰ ਬਾਦਲ ਦੇ ਕਹਿੰਦੇ
ਇਹ ਤੁਸੀਂ ਕੀ ਸੋਚਦੇ ਵੀ ਇਹ ਉਹਨਾਂ ਦਾ ਭਲਾ ਹੋਣ ਡਿਆ? ਉਹ ਉਹਨਾਂ ਨੂੰ ਤੇ ਇੱਕ ਬਲੀ ਦਾ ਬੱਕਰਾ ਬਣਾਤਾ ਗਿਆ ਜੋਸ਼ੀ ਸਾਹਿਬ ਨੂੰ, ਜਦ ਕਿ ਉਹ ਵਧੀਆ ਇਨਸਾਨ ਸਨ, ਹਰ ਇੱਕ ਮਜ਼ਹਬ ਧਰਮ ਨਾਲ ਤੁਰਦੇ ਸਨ, ਹਰ ਇੱਕ ਦੇ ਸੁੱਖ ਦੁੱਖ ਸੁੱਖ ਦੇ ਭਾਈਵਾਲ ਸਨ, ਕੰਮ ਕਰਾਉਂਦੇ ਸਨ। ਅੱਜ ਅਸੀਂ ਜਿੱਥੇ ਬੈਠੇ ਹਾਂ, ਮੈਨੂੰ ਉਮੀਦ ਹੈ, ਮੈਂ ਗਰੰਟੀ ਨਹੀਂ ਦਿੰਦਾ।
ਯਾਨੀ ਕਿ ਜੋਸ਼ੀ ਨੂੰ ਪਾਰਟੀ ਦਾ ਨੁਕਸਾਨ ਹੈ, ਚਿਹਰੇ ਦਾ ਨੁਕਸਾਨ ਨਹੀਂ ਆਪਣੇ?
ਨਹੀਂ, ਚਿਹਰੇ ਦਾ ਕੋਈ ਨੁਕਸਾਨ ਨਹੀਂ ਹੈ। ਉਹਨਾਂ ਦਾ ਚਿਹਰਾ ਬਹੁਤ ਖੂਬ ਹੈ, ਉਹ ਲੋਕਾਂ 'ਚ ਵਿਚਰੇ ਨੇ। ਕੋਈ ਵੀ ਪਾਰਟੀ ਅੰਮ੍ਰਿਤਸਰ ਦੀ ਲੜਨ ਵਾਲਾ ਬੰਦਾ ਕੋਈ ਜੋਸ਼ੀ ਸਾਹਿਬ ਨੂੰ ਮਾੜਾ ਨਹੀਂ ਕਹਿ ਸਕਦਾ। ਕਾਰਨ ਕੀ ਹੈ? ਜੋਸ਼ੀ ਸਾਹਿਬ ਨੇ ਕੰਮ ਕੀਤਾ ਹੈ। ਜੋਸ਼ੀ ਸਾਹਿਬ ਨੇ ਆਪਣੇ ਪਿੰਡੇ ਤੇ ਧੁੱਪ ਛਾਂ ਮੀਂਹ ਵਰਾਏ ਨੇ। ਇਹ ਅੰਮ੍ਰਿਤਸਰੀਆਂ ਵਾਸਤੇ ਬਹੁਤ ਕੁਝ ਕੀਤਾ ਉਹਨਾਂ ਨੇ। ਪਰ ਲੇਕਿਨ ਮਾੜੀ ਗੱਲ ਇੱਥੇ ਹੀ ਆ ਗਈ ਕਿ ਜਿਸ ਪਾਰਟੀ 'ਚੋਂ ਗਏ ਨੇ, ਉਹ ਪਾਰਟੀ ਦੇ ਅੱਜ ਹੀ ਸਰਦਾਰ ਤਲਬੀਰ ਸਿੰਘ ਗਿੱਲ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ ਨੇ।
ਖੇਤਰੀ ਪਾਰਟੀ ਕਹੀ ਜਾਂਦੀ ਹੈ ਪੰਜਾਬ ਦੀ ਖੇਤਰੀ, ਕੀ ਪੰਜਾਬ ਦੇ ਭਲੇ ਵਾਸਤੇ ਅਕਾਲੀ ਦਲ ਨੇ ਕੰਮ ਨਹੀਂ ਕੀਤਾ?
ਅਕਾਲੀ ਦਲ ਨੇ ਪੰਜਾਬ ਦੇ ਭਲੇ ਲਈ ਕੰਮ ਕੋਈ ਨਹੀਂ ਕੀਤਾ। ਜੋ ਕਾਂਗਰਸ ਕਰ ਗਈ ਹੈ, ਕਰ ਗਈ ਹੈ। ਸਿਵਾਏ ਅੰਮ੍ਰਿਤਸਰ ਸਿਟੀ ਬਣਾਉਣ ਤੋਂ ਇਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਨੇ, ਅਕਾਲੀ ਦਲ ਨੇ ਉਹ ਕੰਮ ਕੀਤੇ ਨੇ ਜਿੱਥੋਂ ਆਪਣੇ ਆਪ ਨੂੰ ਫਾਇਦਾ ਹੋ ਸਕੇ, ਆਪਣੀ ਇੱਕ ਸੰਸਥਾ ਨੂੰ ਫਾਇਦਾ ਹੋ ਸਕੇ, ਬਾਕੀ ਕੁਛ ਨਹੀਂ ਕੀਤਾ। ਕਾਂਗਰਸ ਨੇ ਚੌਮੁਖੀ ਵਿਕਾਸ ਕੀਤਾ ਹੈ, ਹਰ ਧਰਮ ਦਾ, ਹਰ ਮਜ਼ਹਬ ਦਾ, ਹਰ ਕਸਬੇ ਦਾ, ਹਰ ਇਲਾਕੇ ਦਾ। ਹੁਣ ਜਦੋਂ ਇਹ ਵੈਸ਼ਨੋ ਦੇਵੀ ਯਾਤਰਾ ਲਈ ਸੜਕ ਬਣੀ ਹੈ, ਦਿੱਲੀ ਕਟਰਾ।
ਦਿੱਲੀ ਕਟਰਾ। ਦਿੱਲੀ ਕਟਰਾ।
ਉਹਦੇ ਚ ਅੰਮ੍ਰਿਤਸਰ ਕਿਉਂ ਨਹੀਂ ਪਾ ਲਿਆ ਇਹਨਾਂ ਨੇ? ਉਹ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਪਵਾਇਆ, ਰੌਲਾ ਪਾ ਕੇ, ਲੜ ਕੇ। ਫਿਰ ਜਿੱਦਣ ਉਦਣ ਬੰਬ ਡਿੱਗਾ, ਸੁੱਟਣ ਲੱਗੇ ਸੀਗੇ ਲੋਕ ਸਭਾ ਦੇ ਵਿੱਚ, ਤੇ ਇਹ ਜਿਹੜੇ ਸੂਰਮੇ ਸੀ, ਦੱਸੋ ਕਿਹੜੀ ਮਾਂ ਦਾ ਪੁੱਤ ਜਾਇਆ ਅੱਗੇ ਆ ਗਿਆ ਸੀ?
ਲੋਕ ਸਭਾ 'ਚ।
ਉਸ ਬੰਦੇ ਨੇ ਜਾ ਕੇ ਹੱਥ ਪਾ ਲਿਆ। ਜੇਕਰ ਉਹ ਕਿਤੇ ਵੱਡਾ ਬਲਾਸਟ ਹੁੰਦਾ, ਕੋਈ ਕਕਾਰਾ ਹੋ ਜਾਂਦਾ, ਕਿਹਦਾ ਜਾਣਾ ਸੀ? ਉਸ ਮਾਂ ਦਾ ਪੁੱਤ, ਮੈਂ ਸਜਦਾ ਕਰਦਾ ਉਸ ਮਾਂ ਨੂੰ ਜਿਹਨੇ ਗੁਰਜੀਤ ਸਿੰਘ ਔਜਲਾ ਨੂੰ ਜਨਮ ਦਿੱਤਾ। ਤੇ ਬੀਜੇਪੀ ਨੂੰ ਇਸ ਗੱਲ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨੂੰ ਜਿੰਦਾ ਸ਼ਹੀਦ ਦਾ ਦਰਜਾ ਦਿੰਦੇ।
ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡੀ ਹੈ ਤੇ ਖੇਡ ਕੇ ਪਰਵਾਹ ਨਹੀਂ
ਕੀਤੀ। ਰਾਜਨੀਤਿਕ ਗੱਲਾਂ ਬਹੁਤ ਆ, ਤੁਹਾਡੇ ਪਿਛੋਕੜ ਤੇ ਜਾਵਾਂ ਤੇ ਕਾਫੀ ਟਾਈਮ ਲੱਗ ਸਕਦਾ, ਲੇਕਿਨ ਮੌਜੂਦਾ ਮੰਤਰੀ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਮੈਦਾਨ ਦੇ ਵਿੱਚ। ਲੇਕਿਨ ਕੁਝ ਹਾਲਾਤ ਇਹੋ ਜਿਹੇ ਹੈਗੇ ਆ ਕਿ ਕੁਝ ਐਮਐਲਏ ਜਿਹੜੇ ਹੈਗੇ ਆ ਜਾਂ ਉਹਨਾਂ ਦੀ ਕੋਈ ਪਾਰਟੀ ਦਾ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਸਰਕਾਰ ਦੇ ਖਿਲਾਫ।
ਤੁਸੀਂ ਸ਼੍ਰੀ ਕੰਵਰ ਵਿਜੇ ਪ੍ਰਤਾਪ ਜੀ ਦਾ ਨਾਂ ਲਿਆ ਹੈ, ਮੈਨੂੰ ਦੋ ਲਾਈਨਾਂ ਯਾਦ ਆ ਗਈਆਂ, ਜੇ ਆਗਿਆ ਹੋਵੇ ਤਾਂ ਕਹਿ ਦਿਆਂ ਜੀ?
ਕਹੋ ਜੀ, ਕਹੋ।
कुछ तो लोग यूं ही मशहूर हो जाते हैं, कुछ तो लोग यूं ही मशहूर हो जाते हैं, दुश्मन का कुछ बिगाड़ सके ना सके, दुश्मन का कुछ बिगाड़ सके ना सके, अपनों की टांगें काट जाते हैं। ਉਹ ਧਾਰੀਵਾਲ ਦੀ ਸਟੇਜ ਤੇ ਖਲੋ ਕੇ ਉਹਨਾਂ ਦੇ ਖਿਲਾਫ ਬੋਲ ਗਏ ਆ, ਰਾਘਵ ਚੱਢਾ ਜੀ ਦੇ ਖਿਲਾਫ ਬੋਲ ਗਏ ਨੇ, ਭਗਵੰਤ ਮਾਨ ਜੀ ਦੇ ਖਿਲਾਫ ਬੋਲ ਗਏ ਨੇ, ਉਹ ਕੇਜਰੀਵਾਲ ਸਾਹਿਬ ਦੇ ਖਿਲਾਫ ਬੋਲ ਗਏ ਨੇ। ਉਹ ਤੇ ਆਪਣੀਆਂ ਲੱਤਾਂ ਵੱਢ ਗਏ ਨੇ, ਤੁਸੀਂ ਉਹਨਾਂ ਤੋਂ ਕੀ ਉਮੀਦ ਰੱਖਦੇ ਹੋ?
ਪਰ ਲੋਕਾਂ ਦੀ ਪਾਰਟੀ ਆਮ ਆਦਮੀ ਪਾਰਟੀ ਕੀ ਕੁਲਦੀਪ ਸਿੰਘ ਧਾਲੀਵਾਲ ਮੌਜੂਦਾ ਮੰਤਰੀ ਆ, ਕਾਫੀ ਹਜ਼ਾਰਾਂ ਏਕੜ ਉਹਨਾਂ ਨੇ ਜ਼ਮੀਨ ਜਿਹੜੀ ਆ ਉਹ ਕਬਜ਼ਿਆਂ ਤੋਂ ਛੁਡਾਈ ਆ, ਕਈ ਮੁੱਦੇ, ਬਿਜਲੀ ਫ੍ਰੀ ਦਿੱਤੀ ਔਰ 85% ਗਰੰਟੀਆਂ ਪੂਰੀ ਕਰਨ ਦਾ ਦਾਅਵਾ ਕਰਦੇ ਆ।
ਕਰਨ ਨੂੰ ਤੇ 200% ਵੀ ਕਹਿ ਸਕਦੇ ਨੇ। ਪਠਾਨਕੋਟ ਵਾਲੀ ਜ਼ਮੀਨ ਦਾ ਕਿਉਂ ਨਹੀਂ ਨਾਂ ਲੈਂਦੇ ਤੁਸੀਂ? ਸੋ ਕਹਿੰਦੇ ਜ਼ਮੀਨ ਛੁਡਵਾਈ ਹੈ ਉਹਨਾਂ ਨੇ, ਤੇ ਬੀਡੀਓ ਨੂੰ ਡੀਡੀਪੀਓ ਬਣਾਤਾ, ਡੀਡੀਪੀਓ ਨੂੰ ਏਡੀਸੀ ਬਣਾਤਾ ਤੇ 100 ਕਿੱਲੇ ਜ਼ਮੀਨ ਦਾ ਘਪਲਾ ਕਰਾਤਾ। ਉਹ ਕਿੱਥੇ ਚਲਾ ਗਿਆ ਜੇ? ਭੁੱਲ ਗਏ ਜੇ? ਉਹ ਯਾਦ ਨਹੀਂ ਆ ਰਿਹਾ ਤੁਹਾਨੂੰ? ਮੇਰੀ ਗੱਲ ਦਾ ਜਵਾਬ ਦਿਓ। ਉਸ ਤੋਂ ਬਾਅਦ ਹੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੋਂ ਇਹ ਵਿਭਾਗ ਲਿਆ ਸੀ ਵਾਪਸ, ਪਹਿਲਾਂ ਤਾਂ ਨਹੀਂ ਲਿਆ। ਇਹਦਾ ਫਿਰ ਇਨਕੁਆਇਰੀ ਕਿਉਂ ਨਹੀਂ? ਇਹ ਤੇ ਕਿਉਂ ਨਹੀਂ ਪੁੱਛਗਿੱਛ ਹੋਈ? ਕਿਉਂ ਨਹੀਂ, ਕਿੱਥੇ ਗਈ? ਇਹਦੇ ਵਿੱਚ ਕਹਿੰਦੇ ਨੇ, वो कत्ल भी कर दें, वो कत्ल भी कर दें, चर्चे नहीं होते, हम आह भी भरते हैं तो हो जाते हैं बदनाम। ਉਹ ਤੇ 100-100 ਕਿੱਲੇ ਜ਼ਮੀਨ ਖਾ ਗਏ, ਉਹ ਪਤਾ ਨਹੀਂ ਲੱਗਣ ਦਿੱਤਾ, ਡੀਸੀ ਉਡਾ ਤੇ, ਏਡੀਸੀ ਉਡਾ ਤੇ, ਤੇ ਉਹਦੀ ਕੋਈ ਪੁੱਛਗਿੱਛ ਨਹੀਂ। ਤੇ ਇੱਥੇ ਕੋਈ ਮਾੜਾ ਜਿਹਾ ਸੱਜੇ ਖੱਬੇ ਕਿਸੇ ਦਾ ਹੱਥ ਹੀ ਵੱਜਾ ਹੋਵੇ, ਇਹਨੂੰ ਚੁੱਕ ਅੰਦਰ ਦੇ ਦਿਓ, ਵਿਜੀਲੈਂਸ ਮਗਰ ਲਾ ਦਿਓ। ਇੱਧਰ ਪੰਜਾਬ ਵਾਲਿਆਂ ਕੋਲ ਵਿਜੀਲੈਂਸ ਹੈ, ਸੈਂਟਰ ਵਾਲਿਆਂ ਕੋਲ ਸੀਬੀਆਈ ਤੇ ਈਡੀ ਹੈ। ਜਿਹੜਾ ਕੋਈ ਬੋਲਦਾ ਹੈ, ਆ ਗਈ ਈਡੀ, ਆ ਗਈ ਸੀਬੀਆਈ। ਮੈਨੂੰ ਤਾਂ ਡਰ ਲੱਗਦਾ, ਜਿੱਦਾਂ ਮੈਂ ਬੋਲਣਾ, ਮੇਰੇ ਮਗਰ ਸੀਬੀਆਈ ਤੇ ਈਡੀ ਨਾ ਆ ਜਾਏ।
ਸੰਜੀਵ ਜੀ, ਤੁਸੀਂ ਬੜੇ ਉਸ ਇਲਾਕਿਆਂ ਦੇ ਵਿੱਚ ਕੰਮ ਕੀਤਾ ਵਾ ਜਿੱਥੇ ਨਸ਼ਿਆਂ ਦਾ ਬੋਲਬਾਲਾ ਰਿਹਾ ਵਾ। ਸੋ ਮੌਜੂਦਾ ਸਰਕਾਰ ਦੀ ਗੱਲ ਕਰੀਏ, ਲਗਾਤਾਰ ਕਹਿੰਦੇ ਨਸ਼ੇ ਦੇ ਸੌਦਾਗਰਾਂ ਨੂੰ ਫੜ ਰਹੇ ਆ ਔਰ ਨਸ਼ੇ ਤੇ ਠੱਲ ਲਾ ਰਹੇ ਆ, ਲੇਕਿਨ ਸਰਕਾਰੀ ਤੁਸੀਂ ਇੰਸਪੈਕਟਰ ਦੇ ਤੌਰ ਤੇ ਕੰਮ ਕੀਤਾ ਵਾ ਔਰ ਜ਼ਮੀਨੀ ਹਕੀਕਤ ਕੀ ਹੈਗੀ ਸਹੀ ਮਾਇਨੇ ਦੇ ਵਿੱਚ?
ਦੇਖੋ, ਮੈਂ ਤੇ ਬਿਲਕੁਲ ਸੱਚਾਈ ਕਹੂੰਗਾ, ਜਿਹੜੇ ਬੰਦੇ ਕੰਮ ਕਰਦੇ ਆ, ਉਹ ਨਾਮ ਹੀ ਖੱਟਦੇ ਨੇ। 2013 ਚ ਮੈਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਸੀਗਾ ਐਂਟੀ ਨਾਰਕੋਟਿਕ ਸੈੱਲ ਦੇ ਵਿੱਚ ਕੰਮ ਕਰਦਿਆਂ। ਸਰਕਾਰ ਜਿਹੜੀ ਵੀ ਆਈ ਹੈ, ਉਹਨੇ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਸਿਰਫ ਇੱਕ ਮਜਬੂਰਨ ਇਹ ਆ ਕੇ ਡਿੱਗ ਪਈ ਹੈ ਕਿ ਜਿਹੜਾ ਬਾਰਡਰ ਹੈ, ਉਹ ਸੈਂਟਰ ਦੇ ਅੰਦਰ ਹੈ। ਸੈਂਟਰ ਦੀ ਬੀਐਸਐਫ ਲੱਗੀ ਹੋਈ ਹੈ ਉੱਥੇ।
ਉੱਥੇ ਜਿੰਨਾ ਚਿਰ ਡਰੋਨ ਨੂੰ ਰੋਕਣ ਲਈ ਜੈਮਰ ਨਹੀਂ ਲੱਗਦਾ, ਉੱਥੇ ਫੋਰਸ ਨਹੀਂ ਵਧਾਈ ਜਾਂਦੀ, ਡਿਫੈਂਸ ਲਾਈਨ ਨੂੰ ਚੌੜਾ ਨਹੀਂ ਕੀਤਾ ਜਾਂਦਾ, ਓਨਾ ਚਿਰ ਨਸ਼ਾ ਬੰਦ ਨਹੀਂ ਹੋ ਸਕਦਾ।
ਪਰ ਸੈਂਟਰ ਨੇ ਐਨਆਈਏ ਦਾ ਇੱਕ ਯੂਨਿਟ ਬਿਠਾਤਾ ਹੋਇਆ ਵਾ ਬਿਲਕੁਲ, ਉਸ ਦੇ ਨਾਲ ਨਾਲ ਜਿਹੜੇ ਰਾਜਪਾਲ ਖੁਦ ਮੋਨੀਟਰਿੰਗ ਕਰਦੇ ਸੀ, ਉਹਨਾਂ ਨੇ ਟੀਮਾਂ ਬਣਾਈਆਂ ਸੀ, ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀ, ਕਿ ਉਸ ਦਾ ਕੋਈ ਅਸਰ ਨਜ਼ਰ ਆਇਆ?
ਫਿਰ ਰਾਜਪਾਲ ਸਾਹਿਬ ਨੇ ਰਿਜ਼ਾਈਨ ਕਿਉਂ ਦਿੱਤਾ, ਦੱਸੋ ਮੈਨੂੰ ਪਹਿਲਾਂ ਜੀ। ਰਿਜ਼ਾਈਨ ਕੀਤਾ ਸੀ ਰਾਜਪਾਲ ਸਾਹਿਬ ਨੇ, ਉਹ ਵਾਪਸ ਕਰਤਾ ਉਹਨਾਂ, ਨਹੀਂ ਮੰਨਿਆ, ਵੱਖਰੀ ਗੱਲ ਹੈ। ਉਹਨਾਂ ਨੇ ਮਹਿਸੂਸ ਕੀਤਾ ਸੀ ਕਿ ਨਸ਼ਾ ਰੋਕਣ ਦੇ ਮੇਰੇ ਕੋਲ ਪਾਵਰ ਨਹੀਂ ਹੈ, ਤੇ ਤਾਂ ਹੀ ਰਿਜ਼ਾਈਨ ਕੀਤਾ ਸੀ। ਹੋਰ ਉਹਨਾਂ ਨੂੰ ਕਿਹੜੀ ਪ੍ਰੋਬਲਮ ਸੀਗੀ ਜਿਹੜੀ ਹੁਣ ਦੂਰ ਹੋ ਗਈ ਹੈ, ਜਦੋਂ ਸੈਂਟਰ ਨੇ ਵਾਪਸ ਕਰਤਾ ਰਿਜ਼ਾਈਨ ਉਹਨਾਂ ਦਾ? ਇਹ ਭਾਈ ਸਾਹਿਬ, ਨਸ਼ਾ ਤਾਂ ਹੀ ਬੰਦ ਹੋ ਸਕਦਾ ਹੈ, ਇੰਡੀਆ ਦੇ ਅੰਦਰ ਕਾਂਗਰਸ ਪਾਰਟੀ ਸਰਕਾਰ ਸੈਂਟਰ 'ਚ ਬਣੇਗੀ ਤੇ ਮੈਂ ਦਾਅਵੇ ਨਾਲ ਕਹਿੰਦਾ ਨਸ਼ਾ ਬੰਦ ਹੋਏਗਾ। ਨਹੀਂ ਬੰਦ ਹੋਏਗਾ, ਮੈਂ ਤੁਹਾਡੇ ਨਾਲ ਪਹਿਲੇ ਦਿਨ ਭੁੱਖ ਹੜਤਾਲ ਤੇ ਬਹਿਣ ਨੂੰ ਤਿਆਰ ਹੋਊਂਗਾ।
ਕਹਿੰਦੇ ਸਰਕਾਰੀ ਜਿਹੜੇ ਕਰਮਚਾਰੀ ਹੁੰਦੇ ਆ, ਸਰਕਾਰੀ ਅਦਾਰੇ ਹੁੰਦੇ ਆ, ਹਾਲਾਂਕਿ ਦੱਸਦੇ ਨਹੀਂ ਆ, ਸਰਕਾਰਾਂ ਦੇ ਵਿੱਚ ਹਰ ਕੰਮ ਕਰਦੇ ਆ, ਲੇਕਿਨ ਉਹਨਾਂ ਦੇ ਮਨਾਂ ਦੇ ਵਿੱਚ ਕੀ ਹੁੰਦਾ ਵਾ, ਉਹ ਬਖੂਬੀ ਤੁਸੀਂ ਵੀ ਮਹਿਸੂਸ ਕਰ ਸਕਦੇ ਹੋ। ਸੋ ਇਸ ਵੇਲੇ ਜਿਹੜੀ ਹੈ ਬਿਲਕੁਲ ਵੋਟ ਜਿਹੜੀ ਹੈ ਬਿਲਕੁਲ ਗੁਪਤ ਹੈਗੀ ਆ, ਲੋਕ ਦੱਸ ਨਹੀਂ ਰਹੇ ਆ। ਕਿਵੇਂ ਲੱਗਦਾ ਕਿ ਇਸ ਵਾਰੀ ਜੇ ਸਹੀ ਮਾਇਨੇ ਦੇ ਵਿੱਚ ਦੇਖੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਾਂ ਬੀਜੇਪੀ ਹੈ, ਅਕਾਲੀ ਦਲ ਹੈ, ਕਾਂਗਰਸ ਹੈਗੀ ਹੈ, ਕੀ ਮਨਾਂ 'ਚ ਚੱਲ ਰਿਹਾ ਉਹਨਾਂ ਲੋਕਾਂ ਦੇ?
ਦੇਖੋ, ਇਹ ਅੰਮ੍ਰਿਤਸਰ ਦੀ ਪਬਲਿਕ ਦੀ ਗੱਲ ਕਰ ਲਈਏ ਪਹਿਲਾਂ, ਜਿੱਥੇ ਬੈਠੇ ਹਾਂ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਅਸੀਂ ਭਾਰ ਪਾਇਆ ਦਾ ਹੈ, ਉਸ ਧਰਤੀ ਤੇ ਖਲੋ ਕੇ ਵੇਖੋ, ਅੱਜ ਕੋਈ ਲੁਕ ਛੁਪ ਕੇ ਨਹੀਂ ਕਹਿ ਰਿਹਾ, ਸਰੇਆਮ ਕਹਿ ਰਿਹਾ, ਵੋਟ ਜਿਹੜੀ ਹੈ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪਾਣੀ ਹੈ ਤੇ ਔਜਲਾ ਜੀ ਨੂੰ ਪਾਣੀ ਹੈ। ਜੇ ਚੱਲ ਜਾਈਏ ਹਿੰਦੁਸਤਾਨ ਦੀ, ਅੱਜ ਸਰਵੇ ਆ ਰਹੇ ਨੇ, ਜਿੱਥੇ ਵੋਟਾਂ ਹੋ ਗਈਆਂ ਨੇ ਉਹਨਾਂ ਦੇ ਸਾਰੇ ਹੀ ਕਾਂਗਰਸ ਅੱਗੇ ਜਾ ਰਹੀ ਹੈ ਤੇ ਕਾਂਗਰਸ ਸੈਂਟਰ ਸਰਕਾਰ ਬਣਾਏਗੀ, ਇੰਡੀਆ ਗਠਬੰਧਨ ਜਿਹੜਾ ਹੈ ਸੈਂਟਰ ਸਰਕਾਰ ਬਣਾਏਗਾ। ਤੇ ਮੈਂ ਇਸ ਗੱਲ ਦਾ ਵਿਸ਼ਵਾਸ ਕਰਦਾ ਹਾਂ ਕਿ ਜਦੋਂ ਇੰਡੀਆ ਦੀ ਸਰਕਾਰ ਬਣੇਗੀ ਤੇ ਇਹ ਨਸ਼ਾ ਵੀ ਬੰਦ ਹੋਏਗਾ, ਹੋਏਗਾ। ਇਹ ਨਸ਼ਾ ਬੰਦ ਕਰਾਉਣ ਲਈ ਇੱਕ ਜੁਰਤ ਹਿੰਮਤ ਦੀ ਲੋੜ ਹੈ। ਜੇਕਰ ਮੈਨੂੰ ਰਾਸ਼ਟਰਪਤੀ ਅਵਾਰਡ ਮਿਲ ਸਕਦਾ ਇੱਕ ਛੋਟੇ ਜਿਹੇ ਨਿਮਾਣੇ ਚਿੰਨ੍ਹ ਨੂੰ, ਤੇ ਕੀ ਬਾਕੀ ਨਹੀਂ ਲੈ ਸਕਦੇ? ਬੜਿਆਂ ਨੂੰ ਮਿਲਿਆ, ਪਰ ਕੰਮ ਕਰਨ ਵਾਲੇ ਦੀ ਰਿਸਪੈਕਟ ਹੋਏਗੀ। ਇਹ ਕਾਂਗਰਸ ਰਿਸਪੈਕਟ ਕਰਦੀ ਸੀਗੀ।
ਅੰਮ੍ਰਿਤਸਰ ਵਿਕਾਸ ਦੇ ਰਾਹ ਤੇ
ਹੁਣ ਤੁਸੀਂ ਦੱਸ ਦਿਓ ਮੈਨੂੰ ਪਹਿਲਾਂ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਇਹਨਾਂ ਨੇ ਕਿਸੇ ਮੁਲਾਜ਼ਮ ਨੂੰ ਪ੍ਰਮੋਸ਼ਨ ਦਿੱਤੀ ਹੈ, ਕਿਸੇ ਨੇ ਨਸ਼ਾ ਫੜਿਆ ਹੋਵੇ ਤੇ? ਨਾ, ਕਹਿੰਦੇ ਤੁਹਾਡੀ ਡਿਊਟੀ ਹੈ, ਫੜਿਆ, ਫਿਰ ਕੀ ਹੋ ਗਿਆ? ਭਾਜੀ, ਜਿਹੜੇ ਮਾਵਾਂ ਦੇ ਪੁੱਤ ਗੋਲੀਆਂ ਵੱਜ ਜਾਂਦੀਆਂ ਨੇ, ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਪੈਸੇ ਮਿਲ ਗਏ। ਜਿਹੜੇ ਇੰਜਰਡ ਹੋ ਕੇ ਹੱਥ ਬਾਂਹ ਗਵਾ, ਲੱਤ ਗਵਾਉਂਦੇ ਨੇ, ਉਹਨਾਂ ਨੂੰ ਸਰਕਾਰ ਕੁਛ ਨਹੀਂ ਦਿੰਦੀ। ਉਹਨਾਂ ਨੂੰ ਪ੍ਰਮੋਸ਼ਨਾਂ ਮਿਲਣੀਆਂ ਚਾਹੀਦੀਆਂ। ਦੇਖੋ, ਆਪਣੀ ਲੋੜ ਤੋਂ, ਸਮਰੱਥਾ ਤੋਂ ਵੱਧ ਡਿਊਟੀ ਕਰਨੀ, ਉਹਨੂੰ ਕੋਈ ਨਾ ਕੋਈ ਬੈਨੀਫਿਟ ਮਿਲਣਾ ਚਾਹੀਦਾ ਹੈ। ਜਿੰਨਾ ਚਿਰ ਕੋਈ ਵੀ ਸਰਕਾਰ ਆ ਜਾਏ, ਇਹ ਬੈਨੀਫਿਟ ਨਹੀਂ ਨਾ ਦੇਗੀ, ਓਨਾ ਚਿਰ ਪੁਲਿਸ ਕੋਲੋਂ ਕਾਮਯਾਬੀ ਹਾਸਲ ਕਰਨੀ ਔਖੀ ਹੈ। ਪੁਲਿਸ ਨੂੰ ਵਿਨ ਓਵਰ ਕਰਕੇ ਸਰਕਾਰ ਨੂੰ ਆਪਣੇ ਦਿਲ ਦੇ ਨਾਲ ਲਾ ਕੇ ਤੇ ਕੰਮ ਕਰਨਾ ਚਾਹੀਦਾ ਹੈ।
ਮੌਜੂਦਾ ਪੁਲਿਸ ਦੀ ਕਾਰਗੁਜ਼ਾਰੀ?
ਹਾਂ, ਡੀਜੀਪੀ ਸਾਹਿਬ ਬਹੁਤ ਅੱਛੇ ਨੇ, ਸਰਦਾਰ ਸ਼੍ਰੀ ਗੌਰਵ ਯਾਦਵ ਜੀ ਬੜੇ ਇੰਟੈਲੀਜੈਂਟ ਨੇ, ਉਹਨਾਂ ਨੇ ਅੱਤਵਾਦ ਆਪਣੇ ਪਿੰਡੇ ਤੇ ਹੰਢਾਇਆ ਦਾ।
ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ।
ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ। ਭੁੱਲਰ ਸਾਹਿਬ ਮੇਰਾ ਖਿਆਲ ਪਿਤਾ ਪੁਰਖੀ ਡਿਪਾਰਟਮੈਂਟ ਚੱਲੇ ਆ ਰਹੇ ਨੇ। ਉਹਨਾਂ ਦਾ ਬਹੁਤ ਤਕੜਾ ਤਜਰਬਾ ਸਰਦਾਰ ਭੁੱਲਰ ਸਾਹਿਬ ਦਾ। ਇਹ ਬਹੁਤ ਵਧੀਆ ਕੰਮ ਕਰ ਰਹੇ। ਕੋਈ ਇੱਕ ਅੱਧੀ ਵਾਰਦਾਤ ਤੋਂ ਛੱਡ ਕੇ ਕੋਈ ਆ ਵੀ ਵਾਰਦਾਤ ਦੱਸ ਸਕਦੇ ਹੋ ਤੁਸੀਂ ਮੈਨੂੰ, ਜਿਹੜੀ ਇਹਨਾਂ ਨੇ 2, 4, 5 ਦਿਨਾਂ 'ਚ ਟਰੇਸ ਨਹੀਂ ਕੀਤੀ ਹੋਏਗੀ?
ਪਰ ਗੋਲੀਆਂ ਆਏ ਦਿਨ ਚੱਲ ਰਹੀਆਂ।
ਗੋਲੀਆਂ ਕਿਹਦਾ ਕਸੂਰ ਹੈ? ਯੂਪੀ 'ਚੋਂ ਹਥਿਆਰ ਆ ਰਹੇ ਨੇ। ਯੂਪੀ ਕਿਹਦੇ ਕੋਲ ਹੈਗੀ, ਦੱਸ ਦਿਓ ਮੈਨੂੰ ਪਹਿਲਾਂ। ਜਿੰਨੇ ਹਥਿਆਰ ਫੜਦੇ ਆ, ਯੂਪੀ 'ਚੋਂ ਆ ਰਹੇ ਨੇ।
ਪਰ ਇੱਥੇ ਤੇ ਆਪ ਨਾ।
ਮੇਰੀ ਸੁਣੋ ਨਾ, ਮੇਰੀ ਬੇਨਤੀ ਸੁਣੋ, ਯੂਪੀ 'ਚੋਂ ਆ ਰਹੇ ਨੇ, ਉੱਥੇ ਮੈਨੂਫੈਕਚਰਿੰਗ ਹੁੰਦੀ ਹੈ। ਮੈਨੂਫੈਕਚਰਿੰਗ ਬੰਦ ਕਿਉਂ ਨਹੀਂ ਹੁੰਦੀ? ਮੈਨੂਫੈਕਚਰਿੰਗ ਬੰਦ ਹੋਏਗੀ ਤੇ ਆਪੇ ਹਥਿਆਰ ਬੰਦ ਹੋ ਜਾਣਗੇ।
ਯਾਨੀ ਕਿ ਆਪ ਸਰਕਾਰ ਉਸ ਨੂੰ ਰੋਕਣ ਦੇ ਵਿੱਚ ਫੇਲ ਨਜ਼ਰ ਆ ਰਹੀ ਫਿਰ ਇਹਦਾ ਮਤਲਬ?
ਫੇਲ? ਫੇਲ? ਉਹ ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ, ਤੁਸੀਂ ਫੇਲ ਕਹਿਣ ਡੇ ਜੇ। ਉਹ ਪੇਪਰ ਦਿਓਗੇ ਤੇ ਫੇਲ ਹੋਵੋਗੇ। ਇਹ ਤੇ ਆਪ ਨਾਂ ਦੀ ਚੀਜ਼ ਹੀ ਕੋਈ ਨਹੀਂ, ਸਰਕਾਰ ਹੀ ਕੋਈ ਨਹੀਂ ਹੈਗੀ ਇਹ ਤੇ। ਇਹ ਤੇ ਖਿਡੌਣਿਆਂ ਦੀ ਸਰਕਾਰ ਹੈ। ਤੁਸੀਂ ਦੱਸੋ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਮੰਤਰੀ, ਤੁਸੀਂ ਦੱਸਿਆ ਮੈਨੂੰ ਹੁਣੇ, ਠੀਕ ਹੈ ਨਹੀਂ? ਉਹਨਾਂ ਕਿਹੜਾ ਡਿਪਾਰਟਮੈਂਟ ਦੱਸੋ ਪਹਿਲਾਂ ਮੈਨੂੰ, ਕਿਹੜਾ ਡਿਪਾਰਟਮੈਂਟ ਉਹਨਾਂ ਕੋਲ? ਤੇ ਖੱਲਾ ਐਂ ਕਰਕੇ ਬਣਾ ਦੇਣਾ ਮੰਤਰੀ, ਕੀ ਫਾਇਦਾ? ਤੇ ਉਹਨਾਂ ਕੋਲ ਮਹਿਕਮੇ ਕਿਉਂ ਖੋਹੇ ਗਏ? ਰੇਤ ਦੀ ਅੱਜ ਸਮਗਲਿੰਗ ਹੋਣ ਡਈ ਹੈ, ਉਹ ਜਿਹੜੀ ਲੋਕਲ ਸਰਕਾਰ ਰੋਕ ਸਕਦੀ ਹੈ, ਕਿਉਂ ਨਹੀਂ ਰੋਕ ਰਹੀ?
ਚਲੋ, ਸਵਾਲ ਜਿਹੜਾ ਸੀ
ਤੁਸੀਂ ਕੈਪਟਨ ਸਾਹਿਬ ਦੇ ਵੇਲੇ ਕਾਂਗਰਸ ਸਰਕਾਰ ਸੀਗੀ, ਰੇਤਾ ਦਾ ਭਾਅ ਵੇਖ ਲਓ ਤੇ ਹੁਣ ਦੇ ਰੇਤਾ ਦਾ ਭਾਅ ਵੇਖ ਲਓ। ਜਦੋਂ ਪਹਿਲਾਂ ਕਾਂਗਰਸ ਸਰਕਾਰ ਸੀ, ਸਿਲੰਡਰ ਦੇ ਭਾਅ ਉਦੋਂ ਦੇ ਦੇਖ ਲਓ, ਹੁਣ ਦੇ ਦੇਖ ਲਓ, ਪੈਟਰੋਲ ਦੇ ਭਾਅ, ਡੀਜ਼ਲ ਦੇ ਭਾਅ ਹੁਣ ਦੇਖ ਲਓ ਤੁਸੀਂ। ਇਹ ਭਾਜੀ ਹਰ ਚੀਜ਼ ਨੂੰ ਅੱਗ ਲੱਗੀ।
ਸਵਾਲ ਪੁਲਿਸ ਦਾ ਸੀ ਕਿ ਪੁਲਿਸ ਦੀ ਕਾਰਗੁਜ਼ਾਰੀ, ਲਾਅ ਐਂਡ ਆਰਡਰ ਤੋਂ ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਹਾਂ ਜੀ, ਪੁਲਿਸ ਬਿਲਕੁਲ ਸਹੀ ਕਰ ਰਹੀ ਹੈ।
ਕੀ ਸਾਬਕਾ ਇੰਸਪੈਕਟਰ ਹੋਣ ਦੇ ਨਾਤੇ ਕਿ ਆਮ ਨਾਗਰਿਕ ਹੋਣ ਦੇ ਨਾਤੇ?
ਮੈਂ ਆਮ ਨਾਗਰਿਕ ਹੋਣ ਦੇ ਨਾਤੇ ਵੀ, ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ।
ਤੇ ਫਿਰ ਰਾਜਨੀਤਿਕ ਪ੍ਰੈਸ਼ਰ ਆ?
ਬਿਲਕੁਲ ਪ੍ਰੈਸ਼ਰ ਹੈ ਜੀ। ਮੈਂ ਤੁਹਾਨੂੰ ਆਹ ਦਿਖਾ ਦਿੰਦਾ, ਆ ਮੇਰੇ ਮੋਬਾਈਲ ਚਲੋ ਕਮਿਸ਼ਨਰ ਸਾਹਿਬ ਨੂੰ ਮੈਸੇਜ ਪਾਉਣਾ ਮੈਂ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਕਿ ਸਰ ਮੇਰੇ ਇਲਾਕੇ 'ਚ ਆਹ ਪ੍ਰੋਬਲਮ ਹੈ, ਤੇ ਅੱਜ ਦੇ ਐਮਐਲਏ ਸਾਹਿਬ ਨੂੰ ਫੋਨ ਕਰ ਦਿੰਦੇ, इसको काम नहीं करना है। ਮੇਰੇ ਕੋਲ ਮੈਸੇਜ ਹੈਗੇ ਜੇ, ਜਿਹੜੇ ਮੈਂ ਕਮਿਸ਼ਨਰ ਸਾਹਿਬ ਨੂੰ ਪਾਉਣਾ ਕਿ ਕੰਮ ਲਈ। ਕੱਲ੍ਹ ਵੀ ਮੈਂ ਸਰਦਾਰ ਮਨਜੀਤ ਸਿੰਘ ਐਕਸੀਅਨ ਸਾਹਿਬ ਨੂੰ ਮਿਲਿਆ ਕਾਰਪੋਰੇਸ਼ਨ ਦੇ, ਉਹਨਾਂ ਨੇ ਕਿਹਾ ਅੱਜ ਹੀ ਤੁਹਾਨੂੰ ਬੰਦਾ ਗੱਡੀ ਭੇਜੇਗੀ, ਗਾਰ ਨਿਕਲਵਾਉਣੀ ਹੈ। ਜਦ ਕਿ ਮੈਂ 10 ਲੱਖ ਰੁਪਏ ਤੋਂ ਉੱਤੇ ਆਪਣੇ ਇਲਾਕੇ ਦੇ ਵਿੱਚ ਖਰਚ ਬੈਠਾ ਡਿਵੈਲਪਮੈਂਟ ਲਈ। ਕਿੱਥੇ ਗਈ ਕਾਰਪੋਰੇਸ਼ਨ? ਅੱਜ ਮੇਰੇ ਨਾਲ ਚਲੋ, ਮੇਰੇ ਸਟੋਰ ਦੇ ਵਿੱਚ ਹਰ ਚੀਜ਼ ਪਈ ਹੈ ਅਵੇਲੇਬਲ, ਜਿਹੜੀ ਮੈਂ ਲੋਕਾਂ ਨੂੰ ਪ੍ਰੋਵਾਈਡ ਕਰਨਾ, ਕੋਈ ਆ ਕੇ ਮੈਨੂੰ ਕੰਪਲੇਨ
ਚਲੋ ਸੰਜੀਵ ਜੀ, ਇਸ ਬਾਰੇ ਹੋਰ, ਕਿਉਂਕਿ ਇਲੈਕਸ਼ਨ ਹਲੇ ਚੱਲਣੀ ਹੈ, ਫਿਰ ਗੱਲ ਕਰਾਂਗੇ, ਕਿਉਂਕਿ ਲੰਮਾ ਸਮਾਂ ਨਿਕਲ ਸਕਦਾ ਵਾ। ਸੋ ਕਾਫੀ ਗੱਲਾਂ ਹੈਗੀਆਂ ਜਿਹੜੇ ਕਿ ਤੁਹਾਡੇ ਕੋਲ ਕੀਤੀਆਂ ਜਾ ਸਕਦੀਆਂ। ਲੇਕਿਨ ਇਹ ਸੰਜੀਵ ਕੁਮਾਰ ਜਿਹੜੇ ਕਿ ਸਾਬਕਾ ਜਿਹੜੇ ਇੰਸਪੈਕਟਰ ਰਿਟਾਇਰ ਹੈਗੇ, ਇਹਨਾਂ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਰਾਜਨੀਤੀ ਆ, ਸੋ ਅੰਮ੍ਰਿਤਸਰ ਦੀ ਰਾਜਨੀਤੀ ਦੇ ਵਿੱਚ ਗੁਰਜੀਤ ਸਿੰਘ ਔਜਲਾ ਐਜ਼ ਏ ਕਾਂਗਰਸੀ ਜੁਆਇਨ ਕੀਤੀ ਆ, ਗੁਰਜੀਤ ਸਿੰਘ ਔਜਲਾ ਦੀ ਗੱਲ ਕਰਦੇ, ਲੇਕਿਨ ਗੁਰਜੀਤ ਸਿੰਘ ਔਜਲਾ ਦਾ ਇੱਕ ਡਾਟੇ ਤੌਰ ਤੇ ਵੀ ਗੱਲ ਕਰਦੇ ਆ, ਬਾਕੀ ਵਿਪਕਸ਼ੀਆਂ ਨੂੰ ਵੀ ਘੇਰਦੇ ਕਿ ਆਖਿਰਕਾਰ ਵਿਪਕਸ਼ੀਆਂ ਨੇ ਪੰਜਾਬ ਜਾਂ ਅੰਮ੍ਰਿਤਸਰ ਲਈ ਕੀਤਾ ਕੀ ਹੈ। ਸੋ ਸੰਜੀਵ ਕੁਮਾਰ ਨਾਲ ਜਿਹੜੀ ਹੈ ਇਸ ਬਾਬਤ ਜਿਹੜੀ ਗੱਲ ਕੀਤੀ ਗਈ ਹੈ ਔਰ ਉਹਨਾਂ ਨੇ ਲਾਅ ਐਂਡ ਆਰਡਰ ਦੀ ਜਿਹੜੀ ਗੱਲ ਕਹੀ ਹੈ, ਪੁਲਿਸ ਦੀ ਕਾਰਗੁਜ਼ਾਰੀ ਨੂੰ ਐਜ਼ ਏ ਆਮ ਨਾਗਰਿਕ ਜਾਂ ਐਜ਼ ਏ ਸਾਬਕਾ ਇੰਸਪੈਕਟਰ ਉਹਨੂੰ ਵੀ ਵਧੀਆ ਦੱਸਿਆ, ਲੇਕਿਨ ਕਿਤੇ ਨਾ ਕਿਤੇ ਸਵਾਲ ਫਿਰ ਖੜੇ ਕੀਤੇ ਕਿ ਰਾਜਨੀਤਿਕ ਪ੍ਰੈਸ਼ਰ ਜਿਹੜਾ ਵਾ ਉਹ ਕਿਤੇ ਕਿਤੇ ਨਾ ਅਫਸਰਾਂ ਦੇ ਵਿੱਚ ਹੁੰਦਾ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਸਿਸਟਮ ਨੂੰ ਜਿਹੜੀ ਸੰਭਾਲਣ ਦੇ ਵਿੱਚ ਨਾਕਾਮਯਾਬ ਸਾਬਿਤ ਹੋਈ ਹੈ।